ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ SAMANA HULCHAL NEWS। ਕਿ ਰਿਪੇਅਰ ਕੀਤੀ ਗਈ ਸੀ 2-3 ਮਹੀਨੇ ਪਹਿਲਾਂ, ਕਹਿਣ ਦਾ ਮਤਲਬ ਨਹਿਰੀ ਵਿਭਾਗ ਦੇ ਅਧਿਕਾਰੀਆਂ ਨੇ 2-3 ਮਹੀਨੇ ਪਹਿਲਾਂ ਪਾਣੀ ਨੂੰ ਬੰਦ ਕਰਕੇ ਰਿਪੇਅਰ ਕੀਤੀ ਗਈ ਸੀ, ਜਿਸ ਦੀ ਕਿ ਵੀ ਰਿਪੇਅਰ ਬਾਰੇ ਸਾਨੇ ਪਹਿਲਾਂ ਵੀ ਪੁਖਤਾ ਖਬਰਾਂ ਛਾਪੀਆਂ ਤੇ ਅੱਜ ਕੁਝ ਪਾਣੀ ਭਾਖੜਾ ਦੇ ਵਿੱਚ ਘਟਿਆ ਹੋਇਆ ਹੈ ਤੇ ਸਾਨੂੰ ਸ਼ਹਿਰ ਵਾਸੀਆਂ ਨੇ ਦੱਸਿਆ ਕਿ ਭਾਖੜਾ ਦਾ ਪਾਣੀ ਘਟਿਆ ਹੋਇਆ। ਹੁਣ ਸਬੂਤ ਵੀ ਬਿਲਕੁਲ ਸਾਹਮਣੇ ਨੇ ਸਾਰੇ, ਜੋ ਕਿ ਖੱਡੇ, ਵੱਡੇ ਵੱਡੇ ਖੱਡੇ ਅੱਜ ਵੀ ਆਪਣੀ ਸੱਚਾਈ ਦਿਖਾ ਰਹੇ ਹਨ ਕਿ ਸਾਡੀ ਕੋਈ ਰਿਪੇਅਰ ਨਹੀਂ ਹੋਈ। ਉਹਨਾਂ ਦੇ ਵਿੱਚੋਂ ਇੱਕ ਹੈ ਕਿ ਵੀ ਭਾਖੜਾ ਪਟਿਆਲਾ ਰੋਡ ਦੇ ਜਿਹੜੀ ਪੁਲ ਹੈ, ਪੁਲ ਦੇ ਨਾਲ ਹੀ ਵੱਡੇ ਵੱਡੇ ਖੱਡੇ ਨੇ। ਉਹ ਨਹਿਰੀ ਮਹਿਕਮੇ ਦੇ ਸੀਨੀਅਰ ਅਧਿਕਾਰੀਆਂ ਨੂੰ ਸਾਡੀ ਬੇਨਤੀ ਹੈ, ਅਪੀਲ ਹੈ ਇਸ SAMANA HULCHAL NEWS ਅਤੇ ਡੇਲੀ ਤੇਜ਼ ਸਵੇਰਾ ਅਖਬਾਰ ਰਾਹੀਂ ਕਿ ਆ ਕੇ ਦੇਖਣ ਸੱਚਾਈ ਕੀ ਹੈ। ਪਾਣੀ ਘਟਿਆ ਹੋਇਆ ਹੈ, ਅੱਜ ਸਬੂਤ ਬਿਲਕੁਲ ਸਾਹਮਣੇ ਸਾਫ਼ ਆਵੇਗਾ। ਜੋ ਅਧਿਕਾਰੀ ਕਹਿੰਦੇ ਸਨ ਬਿਲਕੁਲ ਪੁਖਤਾ ਇਹਦੇ ਰਿਪੇਅਰ ਕੀਤੀ ਗਈ ਹੈ, ਭਾਖੜਾ ਸ਼ਹਿਰ ਨੂੰ, ਭਾਖੜਾ ਨਹਿਰ ਨੂੰ ਕਿਸੇ ਵੀ ਕਿਸਮ ਦਾ ਕੋਈ ਨੁਕਸਾਨ ਨਹੀਂ ਹੈ। ਉਹ ਸਾਡੇ ਕੈਮਰਾਮੈਨ ਵੀ ਦਿਖਾਣ ਕਿ ਵੀ ਦੇਖੋ ਕਿੰਨੀ ਕੁ ਉਹ ਰਿਪੇਅਰ ਹੋਈ ਹੈ। ਉਹਦੀਆਂ ਜਿਹੜੀਆਂ ਭਾਖੜਾ ਨਹਿਰ ਦੇ ਥੱਲੇ ਸਪੋਰਟਾਂ ਲੱਗੀਆਂ ਹੋਈਆਂ ਨੇ, ਵੱਡੇ ਵੱਡੇ ਪਿੱਲਰ ਨੇ ਜੋ ਕਿ ਬਹੁਤ ਲੰਬੇ ਸਮੇਂ ਦੇ ਪੁਰਾਣੇ ਪਿੱਲਰ ਨੇ। ਉਹ ਦਿਖਾਣ ਕਿ ਵੀ ਉਹਨਾਂ ਦੇ ਵਿੱਚੋਂ ਇੱਟਾਂ ਵੀ ਨਿਕਲ ਚੁੱਕੀਆਂ, ਜੋ ਉਹਦੇ ਵਿੱਚ ਮਟੀਰੀਅਲ ਸੀ ਉਹ ਵੀ ਨਿਕਲ ਚੁੱਕਿਆ ਬਾਹਰ। ਤੇ ਹੁਣ ਅਸੀਂ ਨਹਿਰੀ ਵਿਭਾਗ ਨੂੰ ਦਿਖਾਣਾ ਚਾਹੁੰਦੇ ਕਿ ਇਸ ਟਾਈਮ ਨਹਿਰ ਦਾ ਪਾਣੀ ਘਟਿਆ ਹੋਇਆ ਹੈ, ਦੇਖਣ ਕਿ ਉਹਦੇ ਵਿੱਚੋਂ ਸੈਂਕੜੇ ਦੀ ਗਿਣਤੀ ਵਿੱਚੋਂ ਪਿੱਲਰ ਦੇ ਵਿੱਚੋਂ ਇੱਟਾਂ ਨਿਕਲ ਚੁੱਕੀਆਂ ਹਨ ਤੇ ਮਸਾਲਾ ਵੀ ਨਿਕਲ ਚੁੱਕਿਆ ਹੈ। ਹੁਣ ਸੱਚਾਈ ਬਿਲਕੁਲ ਸਾਹਮਣੇ ਹੈ। ਜਿਹੜੇ ਅਧਿਕਾਰੀ ਕਹਿੰਦੇ ਸਨ ਕਿ ਉਹਦੀ ਰਿਪੇਅਰ ਹੋ ਚੁੱਕੀ ਹੈ, ਬਿਲਕੁਲ ਪਾਣੀ ਘਟਿਆ ਹੋਇਆ ਹੈ, 2, 4, 5 ਫੁੱਟ ਪਾਣੀ ਘਟਿਆ ਹੋਇਆ, ਆ ਕੇ ਦੇਖਣਗੇ ਕਿੰਨੀ ਕੁ ਰਿਪੇਅਰ ਹੋਈ ਹੈ। ਉਹ ਬਿਲਕੁਲ ਸੱਚਾਈ, ਬਿਲਕੁਲ ਕੋਰੀ ਸੱਚਾਈ ਸਾਫ਼ ਸਾਹਮਣੇ ਆਵੇਗਾ। ਸਾਡੇ ਵੱਲੋਂ ਵੀ ਆ ਸਬੂਤ ਪੇਸ਼ ਕੀਤੇ ਜਾ ਰਹੇ ਨਹਿਰੀ ਮਹਿਕਮੇ ਦੇ ਅਧਿਕਾਰੀਆਂ ਨੂੰ, ਜਿਹੜੇ ਆਖਦੇ ਸਨ ਕਿ ਬਿਲਕੁਲ ਰਿਪੇਅਰ ਕੀਤੀ ਗਈ ਹੈ। ਹੁਣ ਇੱਥੇ ਆਉਣ ਜਾਣ ਵਾਲੇ ਤੇ ਨੇੜੇ ਤੇੜੇ ਰਹਿਣ ਵਾਲਿਆਂ ਨੇ ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਇਸ ਟਾਈਮ ਪਾਣੀ ਘਟਿਆ ਹੋਇਆ ਤੇ ਬਿਲਕੁਲ ਸੱਚਾਈ ਵਾਲੀ ਤੁਸੀਂ ਕਵਰੇਜ ਕਰ ਸਕਦੇ, ਬਿਲਕੁਲ ਉਹਨਾਂ ਨੂੰ ਦਿਖਾ ਵੀ ਸਕਦੇ ਹੋ। ਮੁੱਖ ਮੰਤਰੀ ਸਾਹਿਬ ਤੱਕ ਵੀ ਤੁਹਾਡਾ ਸੁਨੇਹਾ ਜਾਏਗਾ ਕਿ ਉਹਨਾਂ ਨੇ ਕਿੰਨੀ ਕੁ ਰਿਪੇਅਰ ਕੀਤੀ ਹੈ। ਤੁਹਾਡੀ ਗੱਲ ਕਰਾਵਾਂਗੇ ਤੇ ਆਉਣ ਜਾਣ ਵਾਲੇ ਰਾਹਗੀਰਾਂ ਤੇ ਨੇੜੇ ਤੇੜੇ ਰਹਿਣ ਵਾਲਿਆਂ ਨਾਲ। ਤੁਸੀਂ ਜੀ ਜਿਹੜੀ ਤੁਸੀਂ ਸਾਨੂੰ ਦੱਸਿਆ ਕਿ ਵੀ ਭਾਖੜਾ ਨਹਿਰ ਦੀ ਜਿਹੜੀ ਰਿਪੇਅਰ ਕੀਤੀ ਗਈ ਹੈ, ਉਹ ਰਿਪੇਅਰ ਸਿਰਫ ਕਾਗਜ਼ਾਂ ਤੱਕ ਹੀ ਸੀਮਿਤ ਹੈ, ਤੁਸੀਂ ਪਹਿਲਾਂ ਵੀ ਦੱਸਿਆ ਸੀ। ਹੁਣ ਤਾਂ ਬਿਲਕੁਲ ਸੱਚਾਈ ਹੀ ਸਾਹਮਣੇ, ਜਦੋਂ 5 ਫੁੱਟ ਪਾਣੀ ਘਟ ਚੁੱਕਿਆ, ਕਿੰਨੀ ਕੁ ਰਿਪੇਅਰ ਹੈ? ਉਹ ਰਿਪੇਅਰ ਸਿਰਫ ਕਾਗਜ਼ਾਂ ਤੱਕ ਹੀ ਲੱਗਦੀ ਹੈ ਕਿ ਨਹੀਂ ਲੱਗਦਾ ਕਿ ਵੀ 2 ਮਹੀਨੇ 3 ਮਹੀਨੇ ਪਹਿਲਾਂ ਰਿਪੇਅਰ ਹੋਈ ਹੋਵੇ ਤੇ ਫਿਰ ਵੀ 30-30 ਫੁੱਟ ਦੇ, 20-20 ਫੁੱਟ ਦੇ ਪਾੜ ਪਏ ਹਨ? ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ ਸਰ?
ਰਿਪੇਅਰ ਦਿਖਦੀ ਹੈ ਨਹੀਂ ਉਰੇ, ਕੱਟੇ ਲੱਗੇ ਨੇ ਮਿੱਟੀ ਦੇ ਭਰ ਕੇ, ਉਹਦੇ ਵਿੱਚ ਵੀ ਅੱਧੇ ਨਿਕਲੇ ਹੋਏ ਨੇ। ਉਹ ਕੱਟੇ ਬਰਸਾਤਾਂ ਦਾ ਮੌਸਮ ਅੱਗੇ, ਜੇ ਬਰਸਾਤਾਂ ਚਾਰ ਪਈਆਂ ਉਹ ਕੱਟੇ ਰੁੜ ਜਾਣੇ ਨੇ, ਨਾਲ ਪੁਲ ਨੂੰ ਨੁਕਸਾਨ ਹੋਊਗਾ, ਸ਼ਹਿਰ ਨੂੰ ਨੁਕਸਾਨ ਹੋਊਗਾ। ਸਾਡੀ ਨਹਿਰੀ ਵਿਭਾਗ ਨੂੰ, ਮੁੱਖ ਮੰਤਰੀ ਨੂੰ ਇਹ ਬੇਨਤੀ ਹੈ ਵੀ ਇਹਨੂੰ ਜਲਦੀ ਤੋਂ ਜਲਦੀ ਰਿਪੇਅਰ ਕਰਵਾਇਆ ਜਾਵੇ।
ਤੇ ਜਿਨ੍ਹਾਂ ਅਧਿਕਾਰੀਆਂ ਨੇ ਇਹਦੇ ਤੇ ਆਖਿਆ ਕਿ ਵੀ ਆ ਸਾਨੇ ਰਿਪੇਅਰ ਕਰਤੀ ਆ, ਉਹਨਾਂ ਤੇ ਕੀ ਕਾਰਵਾਈ ਬਣਨੀ ਚਾਹੀਦੀ ਹੈ?
ਉਹਨਾਂ ਦੇ ਇਨਕੁਆਇਰੀ ਕਰਕੇ ਕਾਰਵਾਈ ਹੋਣੀ ਚਾਹੀਦੀ।
ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਵੀ ਭਾਖੜਾ ਦੇ ਵਿੱਚ ਬਹੁਤ ਡੂੰਘੇ ਡੂੰਘੇ ਪਾੜ ਪਏ ਹੋਏ ਹਨ, ਅਸੀਂ ਸਾਹਮਣੇ ਦੇਖਦੇ ਹਾਂ ਕਿੱਡੇ ਕਿੱਡੇ ਖੱਡੇ ਦੇਖ ਰਹੇ ਹਨ।
ਇਹ ਸਾਰਿਆਂ ਨੂੰ ਭਰਿਆ ਜਾਣਾ ਚਾਹੀਦਾ। ਔਰ ਜੇ ਕੋਈ ਪਹਿਲਾਂ ਰਿਪੇਅਰ ਹੋਈ ਹੈ, ਜਿੱਥੇ ਦੀ ਰਿਪੇਅਰ ਹੋਈ ਹੈ, ਉਹ 'ਤੇ ਇਨਕੁਆਇਰੀ ਹੋਣੀ ਚਾਹੀਦੀ।
ਤੇ ਜਿਹੜੇ ਅਧਿਕਾਰੀਆਂ ਨੇ ਬੜੀਆਂ ਚੀਕਾਂ ਮਾਰ ਕੇ ਕਿਹਾ ਸੀਗਾ ਕਿ ਇਸ ਦੀ ਰਿਪੇਅਰ ਹੋਈ ਹੈ, ਉਹਨਾਂ ਦੀ ਜਾਂਚ ਵੀ ਕਰਵਾਈ ਜਾਵੇ। ਕਿਹੜੇ ਅਧਿਕਾਰੀ ਕਹਿੰਦੇ ਸਨ ਕਿ ਵੀ ਆ ਬਿਲਕੁਲ ਸਹੀ ਰਿਪੇਅਰ ਕਰਵਾ ਦਿੱਤੀ ਹੈ, ਤੇ ਜਿਨ੍ਹਾਂ ਨੇ ਜਾਂਚ ਕੀਤੀ ਕਿ ਇਹਨਾਂ ਅਧਿਕਾਰੀਆਂ ਨੇ ਬਿਲਕੁਲ ਸਹੀ ਕੰਮ ਕੀਤਾ, ਉਹਨਾਂ ਤੇ ਵੀ ਜਾਂਚ ਬਣਦੀ ਹੈ, ਜਾਂਚ ਦਾ ਵਿਸ਼ਾ ਵੀ ਹੈ।
ਜਾਂਚ ਹੋਣੀ ਜ਼ਰੂਰੀ ਹੈ ਜੀ, ਕਿਉਂਕਿ ਉਰੇ ਸ਼ਹਿਰ ਨੂੰ ਨੁਕਸਾਨ ਹੋ ਸਕਦਾ, ਪੁਲ ਨੂੰ ਨੁਕਸਾਨ ਹੋਇਆ, ਆਵਾਜਾਈ ਬੰਦ ਹੋ ਜਾਏਗੀ,
ਕਿਉਂਕਿ ਇਹਦੇ ਨੇੜੇ ਤੇੜੇ ਕਿਸਾਨਾਂ ਦੀ ਵੀ ਹਜ਼ਾਰਾਂ ਏਕੜ ਕਿੱਲੇ ਜ਼ਮੀਨ ਹੈ, ਉਹ ਵੀ ਕਿਸੇ ਟਾਈਮ ਉਹਨਾਂ ਦੀਆਂ ਫਸਲਾਂ ਜਿਹੜੀ ਹੁਣ ਨਵੀਂ ਪੌਦ ਬੀਜੀ, ਉਹ ਵੀ ਨੁਕਸਾਨ ਹੋ ਸਕਦਾ ਹੈ।
ਨੁਕਸਾਨ ਹੋ ਸਕਦਾ।
ਰਿਹਾਇਸ਼ੀ ਇਲਾਕਾ ਬਹੁਤ ਜ਼ਿਆਦਾ ਹੈ ਉਰੇ,
ਕਿ ਵੀ ਉਹ ਰਿਹਾਇਸ਼ੀ ਇਲਾਕੇ ਦੇ ਵਿੱਚ ਵੀ ਜਾਨੀ ਮਾਲੀ ਨੁਕਸਾਨ ਦਾ ਹਰ ਵੇਲੇ ਖਤਰਾ ਬਣਿਆ ਹੋਇਆ ਹੈ।
ਬਹੁਤ ਵੱਡਾ ਬਹੁਤ ਵੱਡਾ ਹਾਦਸਾ ਹੋ ਸਕਦਾ ਇੱਥੇ, ਕਿਸੇ ਟਾਈਮ ਵੀ ਹਾਦਸਾ ਹੋ ਸਕਦਾ ਹੈ।
ਇਹਦੀ ਜਲਦ ਤੋਂ ਜਲਦ ਰਿਪੇਅਰ ਕਰਵਾਈ ਜਾਵੇ।
ਬਾਈ ਜੀ, ਤੁਹਾਡਾ ਨਾਮ?
ਆਪਣਾ ਜੀ, ਮੇਰਾ ਨਾਮ ਬੰਟੀ।
ਹਾਂਜੀ, ਬੰਟੀ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਵੀ ਜਿਹੜੀ ਇਹ ਰਿਪੇਅਰ
ਇਹ ਕਰੀ ਨਹੀਂ ਹੈਗੀ ਸਮਾਰ ਕੇ ਜੀ, ਅਸੀਂ ਇੱਥੇ ਇਲਾਕੇ ਦੇ ਸਮਾਣੇ ਦੇ ਜੀ ਅਸੀਂ।
ਜੀ, ਤੇ
ਹਾਂ ਜੀ, ਇਹ ਜ਼ਰੂਰੀ ਚਾਹੀਦਾ ਜੀ।
ਕੀ ਮੰਗ ਕਰਦੇ ਹੋ ਮੁੱਖ ਮੰਤਰੀ ਸਾਹਿਬ ਤੋਂ
ਅਸੀਂ ਤਾਂ ਇਹੀ ਕਹਿੰਦੇ ਤੁਸੀਂ ਸਾਡਾ ਕੰਮ ਕਰਕੇ ਦਿਓ ਜੀ।
ਕਿ ਵੀ ਜਿਹੜੀ ਇਹਦੀ ਜਿਹੜੇ ਅਧਿਕਾਰੀ ਆਂਦੇ ਸਨ ਕਿ ਵੀ ਰਿਪੇਅਰ ਹੋ ਚੁੱਕੀ, ਉਹਦੀ ਜਾਂਚ ਕਰਵਾਈ ਜਾਵੇ, ਕਿਉਂਕਿ ਹੁਣ ਪਾਣੀ ਘਟਿਆ ਹੋਇਆ, ਸਬੂਤ ਬਿਲਕੁਲ ਸਾਹਮਣੇ ਨੇ।
ਹਾਂ ਜੀ, ਹਾਂ ਜੀ, ਹਾਂ ਜੀ।
ਪਹਿਲਾਂ ਪਾਣੀ ਦੇ ਵਿੱਚ ਖੱਡੇ ਸੀਗੇ, ਉਹ ਕਹਿੰਦੇ ਸੀਗੇ ਕਿ ਵੀ ਨਹੀਂ ਜੀ ਨਹੀਂ ਨਹੀਂ, ਹੁਣ ਸੱਚਾਈ ਬਿਲਕੁਲ ਸਾਹਮਣੇ ਹੈ। ਹੁਣ
ਨਾ ਜੀ, ਇਹ ਗੱਲ ਸਹੀ ਆ ਜੀ। ਇੱਥੇ ਹਜੇ ਦੀ ਮੂਵੀ ਬਣਾ ਲਓ, ਸਾਰੇ ਖੱਡੇ ਇੰਜ ਦਿਖਦੇ ਨੇ ਜੀ। ਹਾਂ ਜੀ।
ਆਹ ਦੇਖੋ ਜੀ, ਸਮਾਣੇ ਦੇ ਹਾਲਾਤ ਇਹੋ ਜਿਹੇ ਬਹੁਤ ਮਾੜੇ ਆ ਚੁੱਕੇ ਨੇ। ਆਹ ਦੇਖ ਲਓ, ਸਾਰੀ ਰਿਪੇਅਰ ਦੇਖ ਲਓ ਕਿੱਥੇ ਰਿਪੇਅਰ ਕਰੀ ਹੈ ਸਰਕਾਰ ਵੱਲੋਂ। ਇਹਦੀ ਮੰਗ ਹੈ ਸਾਨੂੰ ਵੀ ਇਹਦੀ ਰਿਪੇਅਰ ਕਰਾਈ ਜਾਵੇ ਬਹੁਤ ਜਲਦ, ਵੀ ਸ਼ਹਿਰ ਵਿੱਚ ਬਹੁਤ ਵੱਡਾ ਹਾਦਸਾ ਹੋ ਸਕਦਾ ਕਿਸੇ ਸਮੇਂ ਵੀ। ਇਹ ਬਹੁਤ ਵੱਡਾ ਨੁਕਸਾਨ ਹੈ। ਇੰਨੀ ਟ੍ਰੈਫਿਕ ਇੱਥੋਂ ਗੁਜ਼ਰਦੀ, ਕੋਈ ਵੱਡਾ ਹਾਦਸਾ ਇਸ ਤੋਂ ਵੱਡਾ ਹੋ ਸਕਦਾ ਹੈ। ਵੀ ਹਾਦਸਾ ਨਾ ਦੇਖੋ,
ਕਿ ਵੀ ਹਾਦਸਾ ਵਾਪਰਨ ਤੋਂ ਪਹਿਲਾਂ ਹੀ ਅਧਿਕਾਰੀਆਂ ਨੂੰ ਸੁਚੇਤ ਹੋਣਾ ਚਾਹੀਦਾ ਹੈ।
ਪਹਿਲੇ ਰਿਪੇਅਰ ਕਰੋ। ਹਾਂਜੀ, ਇਹ ਬਹੁਤ ਜ਼ਰੂਰੀ ਹੈ ਇਸ ਟਾਈਮ ਜੀ।
आजा जल्दी आजा जल्दी आजा। साले इसको दौड़ा रहे किनारे किनारे कहीं।
तोड़ दूंगा साले रस्सी भी। छोड़ साले पैर के। टायर की चला जा यार, साला हाथ दुखने लगा। मर गई हो, छोड़ साले हाथ पूरा का। और
ਰਿਪੇਅਰ ਹੋ ਗਿਆ ਨਾ, ਲੇਕਿਨ ਹੁੰਦੀ ਰਿਪੇਅਰ।